ਖਾਲਸਾ ਜੀ, ਅਸੀਂ ਸ਼ਲੇਡਾ ਦੇਖ ਕੇ ਆਏ ਹਾਂ ਆਪ ਜਾ ਕੇ। ਬਹੁਤ ਰੰਗ ਬਦਲਦਾ ਸਾਲਾ, ਬਹੁਤ ਰੰਗ ਬਦਲਦਾ। ਜਾ ਕੇ ਦੇਖੋ ਸਾਰੇ ਬੰਦੇ, ਸ਼ਲੇਡਾ ਬਹੁਤ ਰੰਗ ਬਦਲਦਾ, ਫੋਟੋ ਨਹੀਂ ਖਿੱਚਣ ਦਿੰਦਾ। ਕਮਰੇ ਦੇ ਵਿੱਚ ਸਾਲਾ ਲੁਕ ਜਾਂਦਾ, ਕਦੇ ਕੁਛ ਬਣ ਜਾਂਦਾ, ਕਦੇ ਕੁਛ ਬਣ ਜਾਂਦਾ। ਜਿਹੜੇ ਵੀਰ ਨੂੰ ਮੇਰੀ ਮੈਸੇਜ ਮਿਲਦਾ, ਦੁਬਾਰਾ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ। ਜਿਹੜਾ ਭੂਤ ਪ੍ਰੇਤ ਨੂੰ ਮੰਨਦਾ ਨਹੀਂ ਨਾ, ਉਹਨੂੰ ਦਿਖਾਇਓ ਸ਼ਲੇਡਾ। ਦੇਖ ਲਓ, ਫੜਿਆ ਸਿੰਘਾਂ ਨੇ ਆ, ਫੜ ਕੇ ਹੁਣ ਉਹਦੇ ਮੁਕਤੀ ਕਰਨੀ ਆ ਉਹਦੀ। ਇੱਕ ਹਫ਼ਤਾ ਰੱਖਣਗੇ ਘੱਟ ਤੋਂ ਘੱਟ।
ਇਹ ਸ਼ਲੇਡਾ ਨਾਮੀ ਜਾਨਵਰ ਕੱਲ੍ਹ ਗੁਰਦੁਆਰਾ ਸਾਹਿਬ ਬਾਬਾ ਬੈਰ ਸਿੰਘ, ਜ਼ਿਲ੍ਹਾ ਸੰਗਰੂਰ, ਪਿੰਡ ਦਿੜਬਾ ਵਿਖੇ ਫੜਿਆ ਗਿਆ ਹੈ। ਇਹ ਹਰ ਵਾਰ ਰੰਗ ਬਦਲਦਾ ਹੈ। ਕਦੇ ਇਹ ਬੰਦੇ ਦਾ ਰੂਪ ਧਾਰਨ ਕਰਦਾ ਹੈ, ਕਦੇ ਕੋਈ ਜਾਨਵਰ ਬਣਦਾ ਹੈ, ਕਦੇ ਕੋਈ ਤਰ੍ਹਾਂ ਤਰ੍ਹਾਂ ਦੇ, ਜਿਸ ਨੂੰ ਪੁਰਾਣੇ ਜ਼ਮਾਨੇ ਵਿੱਚ ਸ਼ਲੇਡਾ ਕਿਹਾ ਜਾਂਦਾ ਸੀ। ਅੱਜ ਇਹ ਕੁਝ ਸਿੰਘਾਂ ਨੇ ਫੜ ਕੇ ਗੁਰਦੁਆਰਾ ਸਾਹਿਬ ਦੇ ਕਮਰੇ ਵਿੱਚ ਬੰਦ ਕੀਤਾ ਹੋਇਆ ਹੈ। ਜਿਸ ਕਿਸੇ ਭੈਣ ਭਰਾ ਨੇ ਦੇਖਣਾ ਹੋਵੇ, ਦਰਸ਼ਨ ਕਰਨਾ ਹੋਵੇ, ਜ਼ਿਲ੍ਹਾ ਸੰਗਰੂਰ, ਪਿੰਡ ਦਿੜਬਾ ਵਿਖੇ ਪਹੁੰਚ ਕੇ ਇਸ ਨੂੰ ਆਪਣੇ।